ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 study point ਤੇ। ਸੋ ਅੱਜ ਦੀ ਤੁਹਾਡੇ ਲਈ ਵੀਡੀਓ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਵੀਡੀਓ ਦੇ ਵਿੱਚ ਜਿਵੇਂ ਜਿਹੜੇ ਦੋਸਤ PSPCL ਅਤੇ ਇਲੈਕਟ੍ਰੀਕਲ ਦੀਆਂ ਸਾਰੀਆਂ ਪੋਸਟਾਂ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਟੌਪ ਦੇ MCQ ਲੈ ਕੇ ਆਇਆ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚਣ। ਸੋ ਵੀਡੀਓ ਕਿਸ ਤਰ੍ਹਾਂ ਲੱਗੀ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹਨ, ਲਗਭਗ 30-32 ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਉਹ ਆਹ ਦਿੱਤੇ ਨੰਬਰ 96461 ਐਂਡ 15144 ਤੇ ਤੁਸੀਂ Google Pay ਜਾਂ PhonePe ਕਰਕੇ 200 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲ PDF ਲੈ ਸਕਦੇ ਹੋ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਇੱਕ ਕੁਐਸਚਨ ਹੈ ਜੀ, ਬਿਜਲੀ ਬਣਾਉਣ ਵਾਲੀ ਮਸ਼ੀਨ ਨੂੰ ਕੀ ਕਿਹਾ ਜਾਂਦਾ ਹੈ? ਬਿਜਲੀ ਬਣਾਉਣ ਵਾਲੀ ਮਸ਼ੀਨ ਨੂੰ ਕੀ ਕਿਹਾ ਜਾਂਦਾ? ਮੋਸਟ ਇੰਪੋਰਟੈਂਟ ਕੁਐਸਚਨ, ਪਹਿਲਾ ਫਸਟ ਹੀ ਮੋਸਟ ਇੰਪੋਰਟੈਂਟ ਕੁਐਸਚਨ ਹੈ। ਮੋਟਰ, ਜਨਰੇਟਰ, ਟਰਬਾਈਨ ਜਾਂ ਪੰਪ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜਨਰੇਟਰ। ਜਨਰੇਟ ਕਿਸੇ ਚੀਜ਼ ਨੂੰ ਕਰਨਾ, ਜਨਰੇਟਰ ਇਸ ਦਾ ਬਿਲਕੁਲ ਰਾਈਟ ਆਨਸਰ ਹੋਏਗਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ 2, ਕਹਿੰਦਾ ਹੈ LED lamp ਨੂੰ ਕਿਉਂ ਜ਼ਿਆਦਾ ਚੰਗਾ ਸਮਝਿਆ ਜਾਂਦਾ? ਜਿਹੜੇ ਆਪਣੇ ਘਰਾਂ ਦੇ ਵਿੱਚ LED bulb ਲੱਗੇ ਹੋਏ ਹਨ, ਉਹਨਾਂ ਨੂੰ ਕਿਉਂ ਜ਼ਿਆਦਾ ਚੰਗਾ ਸਮਝਿਆ ਜਾਂਦਾ ਹੈ? ਹਾਂਜੀ ਦੋਸਤੋ, ਜ਼ਿਆਦਾ ਰੋਸ਼ਨੀ, ਘੱਟ ਵੋਲਟੇਜ ਕਰਕੇ, ਸਸਤਾ ਹੋਣ ਕਰਕੇ, ਸਸਤਾ ਹੋਣ ਸੋਹਣਾ ਹੋਣ ਕਰਕੇ ਜਾਂ ਜ਼ਿਆਦਾ ਰੋਸ਼ਨੀ ਕਰਕੇ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜ਼ਿਆਦਾ ਰੋਸ਼ਨੀ ਤੇ ਘੱਟ ਵਾਟਸ ਕਰਕੇ। ਠੀਕ ਹੈ ਦੋਸਤੋ, ਜ਼ਿਆਦਾ ਰੋਸ਼ਨੀ ਐਂਡ ਘੱਟ ਵਾਟਸ ਕਰਕੇ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 3, ਓਵਰਹੈੱਡ ਲਾਈਨ ਵਿੱਚ ਕ੍ਰਾਸ ਆਰਮ ਦੁਆਰਾ ਕਿਸ ਕਿਸਮ ਦਾ ਕੰਮ ਕੀਤਾ ਜਾ ਸਕਦਾ ਹੈ? ਕ੍ਰਾਸ ਆਰਮ ਦੁਆਰਾ ਜਿਹੜੇ ਵੀ ਕ੍ਰਾਸ ਲੱਗੇ ਹੁੰਦੇ ਹਨ, ਖੰਭਿਆਂ ਦੇ ਵਿਚਕਾਰ ਲਾਈਨਾਂ ਦੀ ਢਿੱਲ ਨੂੰ ਘਟਾਉਣਾ, ਇਨਸੂਲੇਟਰਾਂ ਨੂੰ ਫੜਨਾ ਜਿੱਥੇ ਕੰਡਕਟਰ ਨੂੰ ਬੰਨਿਆ ਜਾਂਦਾ ਹੈ, ਕੰਡਕਟਰਾਂ ਵਿਚਕਾਰ ਸ਼ਾਰਟ ਹੋਣ ਤੋਂ ਬਚਾਉਣਾ ਜਾਂ ਓਵਰਹੈੱਡ ਖੰਭੇ ਨੂੰ ਵਧੇਰੇ ਸਹਾਰਾ ਦੇਣਾ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਇਨਸੂਲੇਟਰਾਂ ਨੂੰ ਫੜਨਾ ਜਿੱਥੇ ਕੰਡਕਟਰਾਂ ਨੂੰ ਬੰਨਿਆ ਜਾਂਦਾ ਹੈ। ਇੱਥੇ ਇੱਕ ਪਿੰਨ ਟਾਈਪ ਇਨਸੂਲੇਟਰ ਵਰਤਦੇ ਜਾਂਦੇ ਆ, ਜਿਹੜਾ ਪੋਲ ਦੇ ਉੱਪਰਲੇ ਪਾਸੇ ਹੁੰਦਾ ਉਸ ਨੂੰ ਕਹਿੰਦੇ ਹਨ ਟੌਪ ਐਂਬਰ।
Top amber. ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 4, ਹੇਠ ਦਿੱਤੇ ਵਿੱਚੋਂ ਕਿਹੜਾ ਘੱਟ ਪ੍ਰਤੀਰੋਧ ਦਾ ਇੱਕ ਉਦਾਹਰਨ ਹੈ? ਸੰਪਰਕ ਪ੍ਰਤੀਰੋਧ, ਇਨਸੂਲੇਸ਼ਨ ਪ੍ਰਤੀਰੋਧ, ਰਿਲੇ ਕੋਇਲ ਪ੍ਰਤੀਰੋਧ ਜਾਂ ਸ਼ੰਟ ਖੇਤਰ ਪ੍ਰਤੀਰੋਧ। ਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸੰਪਰਕ ਪ੍ਰਤੀਰੋਧ। ਆਪਸ਼ਨ ਨੰਬਰ A is ਬਿਲਕੁਲ ਰਾਈਟ ਆਨਸਰ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। 3 ਫੇਜ਼ ਇੰਡਕਸ਼ਨ ਮੋਟਰ ਦੇ ਚਾਲੂ ਹੋਣ ਦੌਰਾਨ ਇੱਕ ਫੇਜ਼ ਫੇਲ ਹੋਣ ਤੇ ਕੀ ਹੋਵੇਗਾ? ਹਾਂਜੀ, ਮੋਟਰ ਚਲਦੀ ਰਹੇਗੀ ਅਤੇ ਹੋਰ ਕਰੰਟ ਖਿੱਚਦੀ ਹੈ, ਮੋਟਰ ਲਗਾਤਾਰ ਘੱਟ ਸਪੀਡ ਵਿੱਚ ਚੱਲਦੀ ਰਹੇਗੀ, ਮੋਟਰ ਲਗਾਤਾਰ ਅਨਿਯਮਿਤ ਗਤੀ ਤੇ ਚੱਲਦੀ ਹੈ ਜਾਂ ਮੋਟਰ ਚੱਲਦੀ ਹੈ ਤੇ ਤੁਰੰਤ ਰੁਕ ਜਾਂਦੀ ਹੈ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮੋਟਰ ਚੱਲਦੀ ਹੈ ਅਤੇ ਤੁਰੰਤ ਰੁਕ ਜਾਂਦੀ ਹੈ। ਮੋਟਰ ਚੱਲਦੀ ਹੈ ਅਤੇ ਤੁਰੰਤ ਰੁਕ ਜਾਂਦੀ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 6, 6 ਨੰਬਰ ਕੁਐਸਚਨ ਹੈ, ਕਿਰਚੌਫ ਦੇ ਦੂਜੇ ਨਿਯਮ ਨੂੰ ਡੈਸ਼ ਵਜੋਂ ਜਾਣਿਆ ਜਾਂਦਾ ਹੈ। ਜੀ ਦੋਸਤੋ, ਕਿਰਚੌਫ ਦਾ ਕਰੰਟ ਨਿਯਮ, ਕਿਰਚੌਫ ਦਾ ਲੂਪ ਨਿਯਮ, ਕਿਰਚੌਫ ਦਾ ਨੋਡਲ ਨਿਯਮ ਜਾਂ ਕਿਰਚੌਫ ਦਾ ਜੰਕਸ਼ਨ ਨਿਯਮ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕਿਰਚੌਫ ਦਾ ਲੂਪ ਨਿਯਮ। ਰਾਈਟ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ ਦੋਸਤੋ। ਕੁਐਸਚਨ ਨੰਬਰ ਹੈ 7, ਯਾਨੀ ਕਿ 7 ਨੰਬਰ, ਹੇਠ ਲਿਖਿਆਂ ਵਿੱਚੋਂ ਟਰਾਂਸਫਾਰਮਰ ਕਿਸ ਤੇ ਕੰਮ ਕਰਦਾ ਹੈ? AC ਤੇ, DC ਤੇ, ਦੋਨਾਂ ਤੇ ਜਾਂ ਕਿਸੇ ਤੇ ਨਹੀਂ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ AC ਤੇ। ਜੇਕਰ ਪੁੱਛ ਲਵੇ ਟਰਾਂਸਫਾਰਮਰ, ਹੇਠ ਲਿਖਿਆ ਵਿੱਚੋਂ ਟਰਾਂਸਫਾਰਮਰ ਕਿਸ ਤੇ ਨਹੀਂ ਕੰਮ ਕਰਦਾ ਤੇ ਨਹੀਂ ਹੁੰਦਾ, ਤਾਂ ਆਣਾ ਸੀ DC ਉੱਤੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 8, ਹੇਠ ਲਿਖਿਆਂ ਵਿੱਚੋਂ ਟਰਾਂਸਫਾਰਮਰ ਦੀ ਪ੍ਰਾਇਮਰੀ ਤੇ ਸੈਕੰਡਰੀ ਡੈਸ਼ ਕਪਲ ਹੁੰਦੀ ਹੈ, ਇਲੈਕਟ੍ਰੀਕਲੀ, ਚੁੰਬਕੀ, ਦੋਨੋਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਚੁੰਬਕੀ। ਇੱਥੇ ਆ ਜਾਏਗਾ ਸੈਕੰਡਰੀ ਚੁੰਬਕੀ ਕਪਲ ਹੁੰਦੀ ਹੈ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ।
ਕੁਐਸਚਨ ਨੰਬਰ ਹੈ 9, ਹੇਠ ਲਿਖਿਆਂ ਵਿੱਚੋਂ ਟਰਾਂਸਫਾਰਮਰ ਡੈਸ਼ ਡਿਵਾਈਸ ਹੈ। ਸਥਿਰ ਹੈ, ਇੰਡਕਟਿਵ ਕਲਪਿੰਗ ਹੈ, ਕੰਪੈਸਿਟਿਵ ਹੈ ਕਲਪਿੰਗ ਹੈ ਜਾਂ ਇਲੈਕਟ੍ਰਿਕ ਕਲਪਿੰਗ ਹੈ? ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਥਿਰ। ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 10, ਸਿੰਗਲ ਫੇਜ਼ ਟਰਾਂਸਫਾਰਮਰ ਦੀ ਕੋਰ ਵਿੱਚ ਫਲਕਸ ਡੈਸ਼ ਹੁੰਦੀ ਹੈ। ਸ਼ੁੱਧ ਅਲਟਰਨੇਟਿੰਗ, ਸ਼ੁੱਧ ਰੋਟੇਟਿੰਗ, ਕੁਝ ਅਲਟਰਨੇਟਿੰਗ ਤੇ ਕੁਝ ਰੋਟੇਟਿੰਗ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸ਼ੁੱਧ ਅਲਟਰਨੇਟਿੰਗ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 11, ਟਰਾਂਸਫਾਰਮਰ ਵਧਾ ਘਟਾ ਸਕਦਾ ਹੈ। ਕਿਸ ਨੂੰ ਵਧਾ ਘਟਾ ਸਕਦਾ ਹੈ? ਦੋ ਫੇਜ਼ ਸਪਲਾਈ ਨੂੰ, ਤਿੰਨ ਫੇਜ਼ ਸਪਲਾਈ ਨੂੰ, DC supply ਨੂੰ ਜਾਂ AC supply ਨੂੰ? ਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ AC supply ਨੂੰ, AC supply ਨੂੰ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 12, ਟਰਾਂਸਫਾਰਮਰ ਵਿੱਚ ਕਿਹੜੀਆਂ ਹਾਨੀਆਂ ਲੋਡ ਅਨੁਸਾਰ ਪਰਿਵਰਤਿਤ ਹੁੰਦੀਆਂ ਹਨ? ਐਡੀ ਕਰੰਟ ਹਾਨੀਆਂ, ਕਾਪਰ ਹਾਨੀਆਂ, ਕੋਰ ਹਾਨੀਆਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਕਾਪਰ ਹਾਨੀਆਂ। ਬੀ ਬਿਲਕੁਲ ਰਾਈਟ ਆਨਸਰ ਹੈ ਇਸ ਦਾ। ਨੈਕਸਟ ਕੁਐਸਚਨ ਤੇ ਚੱਲੀਏ ਜੀ। ਟਰਾਂਸਫਾਰਮਰ ਦੇ ਬਰੀਦਰ ਵਿੱਚ ਕਿਹੜਾ ਪਦਾਰਥ ਨਮੀ ਨੂੰ ਸੋਖਦਾ ਹੈ? ਜੀ ਦੋਸਤੋ, ਸੋ ਦੋਸਤੋ, ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗ ਰਹੀ ਹੈ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਐਂਡ ਜਿਨ੍ਹਾਂ ਦੋਸਤਾਂ ਨੇ ਸਾਰੀਆਂ ਕਲਾਸਾਂ ਦੀਆਂ 30 32 ਕਲਾਸਾਂ ਦੀਆਂ PDF ਲੈਣੀਆਂ ਹਨ ਤਾਂ ਇਸ ਨੰਬਰ ਤੇ 96461 15144 ਓਨਲੀ 200 ਰੁਪਏ ਗੂਗਲ ਪੇ ਕਰਕੇ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਸੋ ਟਰਾਂਸਫਾਰਮਰ ਦੇ ਬਰੀਦਰ ਵਿੱਚ ਕਿਹੜਾ ਪਦਾਰਥ ਨਮੀ ਸੋਖਦਾ ਹੈ? ਸੋਡੀਅਮ ਕਲੋਰਾਈਡ, ਅਮੋਨੀਅਮ ਕਲੋਰਾਈਡ ਜਾਂ ਕੈਲਸ਼ੀਅਮ ਕਲੋਰਾਈਡ ਜਾਂ ਉਪਰੋਕਤ ਸਾਰੇ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਕੈਲਸ਼ੀਅਮ ਕਲੋਰਾਈਡ।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 14, ਟਰਾਂਸਫਾਰਮਰ ਦੇ ਬਰੀਦਰ ਵਿੱਚ ਕਿਹੜਾ ਪਦਾਰਥ ਭਰਿਆ ਜਾਂਦਾ ਹੈ? ਸੋਡੀਅਮ ਕਲੋਰਾਈਡ, ਕੈਲਸ਼ੀਅਮ ਕਲੋਰਾਈਡ, ਸੁੱਕੀ ਰੇਤ ਜਾਂ ਕਾਰਬਾਈਟ? ਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਕੈਲਸ਼ੀਅਮ ਕਲੋਰਾਈਡ। ਬੀ ਬਿਲਕੁਲ ਰਾਈਟ ਆਨਸਰ ਇਸ ਦਾ ਦੋਸਤੋ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਨਮੀ ਸੋਖਣ ਦਾ ਕਾਰਨ ਸਿਲਕਾ ਜੈਲ ਦਾ ਰੰਗ ਹੋ ਜਾਂਦਾ ਹੈ। ਨਮੀ ਸੋਖਣ ਦਾ ਕਾਰਨ ਹੈ ਸਿਲਕਾ ਜੈਲ ਦਾ ਰੰਗ ਕਿਹੋ ਜਿਹਾ ਹੋ ਜਾਂਦਾ ਹੈ? ਕਾਲਾ, ਗੁਲਾਬੀ, ਪੀਲਾ, ਨੀਲਾ। ਜੀ ਦੋਸਤੋ, ਜਲਦੀ ਜਲਦੀ ਦੱਸੋ ਜੀ। ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਦੋਸਤੋ ਗੁਲਾਬੀ। ਠੀਕ ਹੈ ਦੋਸਤੋ, ਅਸੀਂ ਇੱਕ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਸਿਲਕਾ ਜੈਲ ਬਰੀਦਰ ਕੀ ਹੁੰਦਾ, ਸਿਲਕਾ ਜੈਲ ਕੀ ਹੁੰਦਾ ਹੈ, ਜਦੋਂ ਸਹੀ ਹੁੰਦਾ ਉਸ ਟਾਈਮ ਕਿਸ ਤਰ੍ਹਾਂ ਦਾ ਇਸ ਦਾ ਕਲਰ ਹੁੰਦਾ ਹੈ, ਸਾਰੇ ਵਿਖਾਏ ਹੋਏ ਆ ਜੀ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.